ਉਹ ਕਹਿੰਦੇ, ਡੈਡੀ ਤੁਸੀਂ ਗੋਡੇ ਕਰਨੇ ਕੀ ਨੇ, ਵਿਹਲੇ ਬੈਠੋ ਖਾਈ ਜਾਓ, ਲੈ ਕਣਕ ਮਿਲਦੀ ਆ ਫਰੀ।
ਡਾਕਟਰਾਂ ਨੇ ਚਾਰ ਲੱਖ ਰੁਪਏ ਮੰਗਿਆ ਦੋਨੋਂ ਗੋਡਿਆਂ ਦਾ, ਪੈਸੇ ਹੈ ਨਹੀਂ, ਤਾਂ ਬਾਪੂ ਜੀ ਨੂੰ ਕਿਰਾਏ ਦੀ ਸੇਵਾ ਅਸੀਂ ਦਵਾ ਕੇ ਬਾਪੂ ਜੀ ਨੂੰ ਭੇਜਾਂਗੇ, ਇਲਾਜ ਕਰਾਵਾਂਗੇ। ਤੁਸੀਂ ਸਿਰਫ ਅਰਦਾਸ ਕਰਨੀ ਹੈ। ਕਿਸੇ ਵੀ ਵੀਰ ਭੈਣ ਨੂੰ ਕੋਈ ਮੈਡੀਕਲੀ ਕੋਈ ਗਾਈਡੈਂਸ ਦੀ ਲੋੜ ਹੈ, ਜ਼ਰੂਰ ਆਓ ਇੱਥੇ। ਤੇ ਗੋਡੇ ਕਦੋਂ ਤੋਂ ਖਰਾਬ ਹੈ ਬਾਪੂ ਜੀ ਤੁਹਾਡੇ?
ਛੇ ਮਹੀਨੇ ਹੋ ਗਏ ਜੀ ਲਗਭਗ।
ਤੇ ਘਰੇ ਫਿਰ ਤੁਹਾਡੇ ਕਮਾਈ ਦਾ ਸਾਧਨ ਕਿੱਦਾਂ, ਰੋਟੀ ਪਾਣੀ ਕਿੱਦਾਂ, ਰੋਟੀ ਪਾਣੀ ਕਿੱਦਾਂ ਖਾਂਦੇ ਹੋ ਫਿਰ?
ਕੋਈ ਸਾਧਨ ਨਹੀਂ ਹੈ ਜੀ, ਕਣਕ ਮਿਲਦੀ ਆ ਜੀ, ਖਾ ਲਈ।
ਘਰ 'ਚ ਕੌਣ ਕੌਣ ਰਹਿੰਦਾ?
ਵੀ ਮੈਂ ਤੇ ਮੁੰਡਾ ਹੀ ਆ ਜੀ ਦੋ।
ਤੁਸੀਂ ਤੇ ਬੇਟਾ। ਬੇਟਾ ਮੈਰਿਡ ਹੈ?
ਨਹੀਂ।
ਤੇ ਉਹ ਸੇਵਾ ਪਾਣੀ ਕਰਦਾ ਤੁਹਾਡੀ?
ਨਹੀਂ।
ਨਹੀਂ ਕਰਦਾ। ਤੇ ਨਾਲ ਜਾਣ ਨੂੰ ਤਿਆਰ ਨਹੀਂ ਤੁਹਾਡੇ?
ਨਾ, ਉਹ ਤਾਂ ਨਾਲ ਜਾਣ ਨੂੰ ਵੀ ਨਹੀਂ ਤਿਆਰ, ਮੈਂ ਭਤੀਜੇ ਨੂੰ ਲੈ ਕੇ ਜਾਊਂਗਾ ਜੀ, ਉਹ ਤਿਆਰ ਆ।
ਠੀਕ ਹੈ। ਤੇ ਤੁਹਾਨੂੰ ਇੱਥੇ ਕਿੰਨੇ ਭੇਜਿਆ?
ਇੱਥੇ ਤੁਹਾਡਾ ਇੱਕ ਆਹ ਬੰਦਾ, ਆਹ ਮੁੰਡਾ ਉੱਥੇ ਸਿਵਲ ਹਸਪੀਟਲ 'ਚ ਬੈਠਾ।
ਸਿਵਲ ਹਸਪੀਟਲ, ਅੱਛਾ ਅੱਛਾ।
ਹਾਂਜੀ, ਇਹਨਾਂ ਨੇ ਦੱਸਿਆ।
ਤੇ ਤੁਸੀਂ ਕਦੋਂ ਤੋਂ ਗੋਡੇ ਕਦੋਂ ਤੋਂ ਖਰਾਬ ਹੈ ਤੁਹਾਡੇ?
ਹਾਂ, ਇੱਕ ਮੈਂ ਸਿਵਲ ਹਸਪੀਟਲ ਨੂੰ ਮੈਂ ਤਿੰਨ ਚਾਰ ਮਹੀਨੇ ਤੋਂ ਦਿਖਾ ਰਿਹਾ ਲਗਾਤਾਰ ਦਵਾਈਆਂ ਖਾ।
ਕੀ ਕਹਿੰਦੇ ਡਾਕਟਰ?
ਕੁਛ ਨਹੀਂ ਕਹਿ ਰਹੇ ਜੀ ਕੁਛ, ਬਸ ਦਵਾਈ ਲੈ ਦਿੰਦੇ ਨੇ, ਖਾ ਲਈ।
ਨਵੇਂ ਗੋਡੇ ਪਾਉਣ ਨੂੰ ਕਿਤੋਂ ਪਤਾ ਕੀਤਾ ਡਾਕਟਰ ਕੋਲ?
ਹਾਂ ਜੀ, ਉਹਨਾਂ ਨੇ ਕਿਹਾ ਸੀ, ਕਹਿੰਦੇ ਪਾਵਾਂਗੇ।
ਕਿੰਨੇ ਪੈਸੇ ਮੰਗਦੇ ਹੋ?
ਇਹਨਾਂ ਨੇ ਮੇਰੇ ਤੋਂ ਪਾਉਣ ਦੀ ਗੱਲ ਕਰਕੇ ਪੈਸੇ ਪਾਉਣ ਦੀ ਗ- ਗੋਡੇ ਪਾਉਣ ਦੀ ਗੱਲ ਹੀ ਨਹੀਂ ਕਰਦੇ।
ਅੱਛਾ, ਵੈਸੇ ਕਿਤੋਂ ਪ੍ਰਾਈਵੇਟ ਹਸਪੀਟਲ ਤੋਂ ਪਤਾ ਕਰਾਇਆ ਗੋਡਿਆਂ ਦਾ ਕਿੰਨਾ ਖਰਚ?
ਹਾਂਜੀ ਹਾਂਜੀ, ਉਹ ਦੋ ਲੱਖ ਰੁਪਈਆ ਕਹਿ ਰਹੇ।
ਇੱਕ ਗੋਡੇ ਦਾ ਚਾਰ ਲੱਖ, ਦੋਨਾਂ ਦਾ?
ਨਹੀਂ, ਦੋਨਾਂ ਦੇ ਕਹਿ।
ਦੋਨਾਂ ਦਾ ਦੋ ਲੱਖ। ਤੇ ਤੁਹਾਡੇ ਕੋਲ ਆਯੁਸ਼ਮਾਨ ਕਾਰਡ ਹੈਗਾ?
ਹੈਗਾ ਜੀ।
ਦਿਖਾਓ। ਅਰੇ ਤੁਹਾਨੂੰ ਦੱਸਿਆ ਨਹੀਂ ਕਿਸੇ ਨੇ ਕਿ ਆਯੁਸ਼ਮਾਨ ਕਾਰਡ ਨਾਲ ਫ੍ਰੀ ਗੋਡੇ ਪੈ ਜਾਣਗੇ?
ਪਤਾ ਜੀ ਸਾਨੂੰ।
ਪਤਾ ਹੈ? ਫਿਰ ਪਵਾਏ ਕਿਉਂ ਨਹੀਂ ਫਿਰ ਬਾਪੂ ਜੀ, ਪਵਾਏ ਕਿਉਂ ਨਹੀਂ?
ਹਾਂਜੀ। ਕਿੱਥੇ ਨਹੀਂ ਹਿੰਮਤ ਆਈ।
ਕੀ ਮਤਲਬ ਸਮਝ ਨਹੀਂ ਕਿੱਥੋਂ ਜਾ ਕੇ ਪੈਣੇ ਨੇ ਜਾਂ ਕੀ ਚੱਕਰ ਹੈ, ਕਹਾਣੀ ਕੀ ਹੈ? ਨਾਮ ਕੀ ਤੁਹਾਡਾ?
ਦਰਸ਼ਨ।
ਸਰਦਾਰ ਦਰਸ਼ਨ ਸਿੰਘ ਜੀ। ਹੁਣ ਆ ਇੱਕ ਤੁਸੀਂ ਲਾਈਵ ਜਿਹੜੀ ਗੱਲਬਾਤ ਸੁਣੀ ਹੈ ਸਾਡੀ ਟੀਮ, ਫਿਰ ਤੁਸੀਂ ਦੇਖ ਲਓ ਟਾਈਮ ਸਾਡੀ ਟੀਮ ਦਾ, ਫਿਰ ਤੁਸੀਂ ਲਓ ਸੱਤ ਚੁਤਾਲੀ ਹੋ ਚੁੱਕੇ ਨੇ।
ਆਹ ਕੱਢਿਓ ਜੀ, ਆਹ ਕੱਢਿਓ।
ਸਾਡੀ ਟੀਮ ਬੈਠੀ ਹੈ ਸੱਤ ਤੋਂ ਨੌ ਰੋਜ਼ ਬੈਠਦੀ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ। ਤੇ ਇੱਥੇ ਮੈਡੀਕਲੀ ਜਿੰਨੇ ਵੀ ਪੀੜਤ ਲੋਕ ਸਾਡੀ ਵੀਡੀਓਜ਼ ਦੇਖ ਕੇ ਸਾਡੇ ਤੱਕ ਪਹੁੰਚਦੇ ਨੇ, ਭਾਵੇਂ ਉਹ ਜੰਮੂ ਤੋਂ, ਕਸ਼ਮੀਰ ਤੋਂ, ਹਰਿਆਣੇ, ਹਿਮਾਚਲ, ਸ਼ਿਮਲੇ, ਲੁਧਿਆਣੇ, ਪੰਜਾਬ, ਜਿੱਥੋਂ ਮਰਜ਼ੀ ਆ ਜਾਣ, ਉੱਥੇ ਸਭ ਤੋਂ ਪਹਿਲੀ ਚੀਜ਼ ਜਿਹੜੀ ਮੈਨੂੰ ਇਸ ਟੀਮ ਦੀ ਵਧੀਆ ਲੱਗਦੀ ਹੈ, ਉਹ ਇਹ ਲੱਗਦੀ ਹੈ ਕਿ ਗਾਈਡ ਕਰਦੇ ਨੇ। ਜਿਵੇਂ ਹੁਣ ਸਰਦਾਰ ਦਰਸ਼ਨ ਸਿੰਘ ਜੀ ਦੇ ਗੋਡੇ ਪੈਣੇ ਨੇ ਦੋਨੋਂ, ਇਹਨਾਂ ਕੋਲ ਆਯੁਸ਼ਮਾਨ ਕਾਰਡ ਹੈਗਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਕਿੱਥੇ ਜਾਵਾਂ ਜਿੱਥੇ ਮੇਰੇ ਗੋਡੇ ਪੈ ਜਾਣ। ਡਾਕਟਰਾਂ ਨੇ ਚਾਰ ਲੱਖ ਰੁਪਏ ਮੰਗਿਆ ਦੋਨੋਂ ਗੋਡਿਆਂ ਦਾ, ਪੈਸੇ ਹੈ ਨਹੀਂ, ਘਰ ਘਰ ਦੇ ਹਾਲਾਤ ਤੁਹਾਨੂੰ ਬਾਪੂ ਨੇ ਸੁਣਾਈ ਦਿੱਤੇ ਨੇ। ਹੁਣ ਅਸੀਂ ਬਾਪੂ ਨੂੰ ਫਰੀਦਕੋਟ ਮੈਡੀਕਲ ਭੇਜਾਂਗੇ, ਉੱਥੇ ਸਾਡੀ ਟੀਮ ਇਹਨਾਂ ਨੂੰ ਗਾਈਡ ਕਰੇਗੀ, ਇਹਨਾਂ ਦੇ ਗੋਡੇ ਫ੍ਰੀ ਪੈਣਗੇ। ਜਿਹੜਾ ਦੋ ਚਾਰ ਹਜ਼ਾਰ ਪੰਜ ਹਜ਼ਾਰ ਉੱਪਰ ਖਰਚਾ ਆਊਗਾ ਦਵਾਈਆਂ ਦਵਾਈਆਂ ਦਾ, ਉਹ ਤੁਹਾਡੇ ਵਰਗੇ ਸਾਥੀ ਜਿਹੜੇ ਸਾਡੇ ਡੋਨਰ ਇੱਥੇ ਆਉਂਦੇ ਨੇ ਉਹ ਕਰਨਗੇ। ਹੁਣ ਬਾਪੂ ਜੀ ਕਹਿੰਦੇ ਮੇਰੇ ਕੋਲ ਕਿਰਾਇਆ ਵੀ ਹੈ ਨਹੀਂ ਜਾਣ ਨੂੰ, ਤਾਂ ਬਾਪੂ ਜੀ ਨੂੰ ਕਿਰਾਏ ਦੀ ਸੇਵਾ ਅਸੀਂ ਦਵਾ ਕੇ ਬਾਪੂ ਜੀ ਨੂੰ ਭੇਜਾਂਗੇ, ਇਲਾਜ ਕਰਾਵਾਂਗੇ। ਤੁਸੀਂ ਸਿਰਫ ਅਰਦਾਸ ਕਰਨੀ ਹੈ ਬਾਪੂ ਦੇ ਇੱਕ ਤੰਦਰੁਸਤੀ ਵਾਸਤੇ ਤੇ ਚੜ੍ਹਦੀ ਕਲਾ ਵਾਸਤੇ। ਬਾਪੂ ਜੀ ਕਦੋਂ ਭੇਜ ਦਈਏ? ਸੋਮਵਾਰ ਭੇਜ ਦਈਏ?
ਮੈਂ ਤਾਂ ਕਹਿੰਦਾ ਹੁਣ ਹੀ ਭੇਜ ਦਿਓ ਜੀ।
ਤੇ ਤੁਸੀਂ ਉਹ ਕਿਉਂ ਘਬਰਾਉਂਦੇ ਕਿ ਤੁਹਾਡਾ ਇਲਾਜ ਹੋ ਜਾਣਾ, ਫਿਰ ਮਨ ਕਦੋਂ ਭਰਦੇ ਹੋ?
ਕੋਈ ਨਾਲ ਹੈ ਨਹੀਂ ਜਾਣ ਵਾਲਾ।
ਕੋਈ ਨਾਲ ਹੈ ਨਹੀਂ?
ਭਤੀਜਾ ਜਾਊਗਾ, ਮੈਂ ਭਰਾ ਨੂੰ ਕਹੂੰਗਾ, ਉਹ ਜਾਣਗੇ, ਉਹ ਮਦਦ ਕਰਦੇ ਨੇ ਮੇਰੀ, ਪਰ ਮੇਰੇ ਆਪਣੇ ਬੱਚੇ ਤਾਂ ਜਾਣੇ ਚਾਹੀਦੇ ਨੇ, ਠੀਕ ਹੈ ਨਾ।
ਕੀ ਕਹਿੰਦੇ ਆ ਉਹ, ਕਿਉਂ ਨਹੀਂ ਜਾਂਦੇ?
ਉਹ ਕਹਿੰਦੇ ਡੈਡੀ ਤੁਸੀਂ ਗੋਡੇ ਕਰਨੇ ਕੀ ਨੇ, ਵਿਹਲੇ ਬੈਠੋ ਖਾਈ ਜਾਓ, ਲੈ ਕਣਕ ਮਿਲਦੀ ਆ ਫਰੀ।
ਇਹ ਕੌਣ ਕਹਿੰਦਾ?
ਇਹ ਮੁੰਡਾ ਕਹਿੰਦਾ।
ਓਏ ਹੋਏ। ਤੇ ਕੁੜੀਆਂ ਦੋਨੋਂ
ਕੁੜੀਆਂ ਮੈਰਿਡ ਨੇ ਜੀ।
ਉਹ ਵਿਚਾਰੀਆਂ ਨਹੀਂ ਮਦਦ ਕਰਦੀਆਂ ਕਿ ਨਾਲ ਚੱਲ ਜਾਣ?
ਨਹੀਂ ਜੀ,
ਤੇ ਬਾਪੂ ਕੀ ਸਿੱਖਿਆ ਫਿਰ ਇੰਨੀ ਉਮਰ ਕਰਕੇ, ਦੋ ਤਿੰਨ ਜਵਾਕ ਜੰਮੇ ਤੇ ਅੱਜ ਤਿੰਨੋਂ ਸਾਂਭਣ ਨੂੰ ਤਿਆਰ ਨਹੀਂ।
ਕੁਝ ਨਹੀਂ ਸਿੱਖਿਆ ਵੀ, ਬੱਚੇ ਬਣਾਓ ਹੀ ਨਾ ਬਸ, ਬਸ।
ਬੱਚੇ ਨਾ ਬਣਾਓ। ਤੇ ਕੰਮ ਕੀ ਕੀਤਾ ਤੁਸੀਂ ਸਾਰੀ ਜ਼ਿੰਦਗੀ?
ਘਰ ਵਾਲੀ ਮਰ ਗਈ, ਘਰ ਵਾਲੀ ਮਰ ਗਈ, ਕੰਮ ਉਹਨੂੰ ਕੈਂਸਰ ਹੋ ਗਿਆ ਸੀ ਬਾਰਾਂ ਸੰਨ 'ਚ ਕੈਂਸਰ ਹੋਇਆ ਛਾਤੀ 'ਚ।
ਅੱਛਾ
ਮੇਰੇ ਕੋਲ ਸਾਢੇ ਚਾਰ ਲੱਖ ਰੁਪਈਆ ਸੀ, ਉਹ ਮੈਂ ਉਹਦੇ 'ਤੇ ਲਾ ਤਾ, ਪਰ ਠੀਕ ਨਹੀਂ ਹੋਇਆ।
ਅੱਛਾ। ਤੇ ਕੰਮ ਕੀ ਕੀਤਾ ਬਾਪੂ ਜੀ ਤੁਸੀਂ ਸਾਰੀ ਜ਼ਿੰਦਗੀ?
ਕੰਮ ਮੈਂ ਬਿਜਲੀ ਦਾ ਕਰਦਾ ਸੀ।
ਅੱਛਾ, ਚੱਲ ਕੋਈ ਨਹੀਂ, ਤੁਸੀਂ ਘਬਰਾਓ ਨਾ, ਇਹ ਮਾਲਕ ਦੇ ਰੰਗ ਨੇ। ਹੁਣ ਸਾਨੂੰ ਵੀ ਸਮਝ ਨਹੀਂ ਕਿ ਬੱਚੇ ਕਿਉਂ ਐਂ ਕਰਦੇ ਨੇ, ਸਾਨੂੰ ਤਾਂ ਰੋਜ਼ ਹੀ ਮਾਂ-ਬਾਪ ਮਿਲਦੇ ਨੇ। ਕੋਈ ਨਹੀਂ, ਅਸੀਂ ਵੀ ਤੁਹਾਡੇ ਬੱਚੇ ਹੀ ਹਾਂ। ਅਸੀਂ ਤੁਹਾਨੂੰ ਕਿਰਾਇਆ ਦਵਾ ਕੇ ਸਵੇਰੇ ਸੋਮਵਾਰ ਭੇਜਦੇ ਹਾਂ। ਤੁਹਾਡਾ ਜੋ ਵੀ ਹੱਲ ਹੋਊਗਾ ਅਸੀਂ ਕਰਾਂਗੇ। ਜੇ ਤੁਹਾਡੇ ਭਤੀਜੇ ਨੂੰ ਵੀ ਕੋਈ ਖਾਣੇ ਖਾਣ ਪੀਣ ਦੇ ਪੈਸੇ ਚਾਹੀਦੇ ਹੋਏ, ਅਸੀਂ ਉਹਨੂੰ ਵੀ ਦਿਹਾੜੀ ਦੇ ਦਾਂਗੇ। ਉਹ ਵੀ ਆਪਣੀ ਵਿਚਾਰਾ ਦਿਹਾੜੀ ਖਰਾਬ ਕਰਕੇ ਜਾਊਗਾ, ਅਸੀਂ ਉਹਨੂੰ ਦਿਹਾੜੀਆਂ ਦੇ ਹਿਸਾਬ ਨਾਲ ਦੇ ਦੇਣਗੇ। ਜਿੰਨੀ ਦੇਰ ਉਹ ਤੁਹਾਡਾ ਇਲਾਜ ਕਰਾਏਗਾ, ਅਸੀਂ ਉਹਨੂੰ ਰੋਜ਼ ਦੀ ਦਿਹਾੜੀ ਦੇ ਹਿਸਾਬ ਨਾਲ ਪੰਜ ਸੌ ਰੁਪਈਆ ਦੇਵਾਂਗੇ। ਜੇ ਦਸ ਦਿਨ ਉਹ ਤੁਹਾਡੇ ਨਾਲ ਲਾਏਗਾ, ਇਲਾਜ ਕਰਾਏਗਾ, ਲੈਟਰਿੰਗ ਪਿਸ਼ਾਬ ਕਰਾਏਗਾ, ਕੱਪੜੇ ਬਦਲੇਗਾ, ਅਸੀਂ ਉਹਨੂੰ ਪੰਜ ਸੌ ਰੁਪਇਆ ਦਿਹਾੜੀ ਦੇਵਾਂਗੇ, ਪੰਜ ਹਜ਼ਾਰ ਰੁਪਇਆ ਦਸ ਦਿਹਾੜੀਆਂ ਦਾ ਦੇਵਾਂਗੇ। ਠੀਕ ਹੈ? ਤੁਸੀਂ ਚੜ੍ਹਦੀ ਕਲਾ ਚ ਰਹੋ। ਬੇਟਾ ਹਜ਼ਾਰ ਰੁਪਇਆ ਲੈ ਕੇ ਦੇ ਮੰਮਾ ਕੋਲ। ਇਹ ਮੁੰਡਾ ਛੋਟਾ ਸਾਡੇ ਕੋਲ ਨਾ, ਅੱਠ ਸਾਲ ਤੋਂ ਸੇਵਾ ਕਰਨ ਆਉਂਦਾ ਪਿਆ। ਅੱਜ ਆਇਆ, ਸਕੂਲ ਪੜ੍ਹਦਾ ਇਹ ਡੇ ਬੋਰਡਿੰਗ ਸ਼ਿਮਲੇ, ਤਾਂ ਅੱਜ ਆਇਆ ਮਿਲਣ।
ਅੱਛਾ ਜੀ।
ਤੇ ਇੰਨਾ ਕੁ ਲਾਇਕ ਪੁੱਤਰ ਹੈ, ਇਹ ਆਪਣੇ ਮਾਂ-ਬਾਪ ਨੂੰ ਤਾਂ ਸਾਂਭੂਗਾ ਹੀ ਸਾਂਭੂਗਾ, ਸਾਂਭਦਾ ਵੀ ਹੈ ਤੇ ਨਾਲ ਬਾਕੀ ਦੁਨੀਆ ਨੂੰ ਵੀ ਸਾਂਭੇਗਾ। ਤੁਸੀਂ ਇਹਦੇ ਵਾਸਤੇ ਅਰਦਾਸ ਕਰੋ, ਠੀਕ ਹੈ? ਤੁਹਾਡਾ ਬੱਚਾ ਹੀ ਹੈ, ਦੇ ਨਾਲੇ ਆਸ਼ੀਰਵਾਦ ਲੈ। ਇਹ ਇਹ ਪਰਿਵਾਰ ਸਾਡੇ ਨਾਲ ਅੱਠ ਸਾਲਾਂ ਤੋਂ ਜੁੜਿਆ ਤੇ ਰੋਜ਼ ਸੇਵਾ ਕਰਨ, ਮਤਲਬ ਹਰ ਮਹੀਨੇ ਸੇਵਾ ਕਰਨ ਆਉਂਦੇ ਨੇ। ਇਹਦੇ ਵਾਸਤੇ ਅਰਦਾਸ ਕਰਿਓ।
ਕਦੋਂ ਜਾਣਾ ਜੀ?
ਇਹ ਤੁਹਾਨੂੰ ਸਾਰਾ ਸਮਝਾਉਣਗੇ, ਤੁਸੀਂ ਕਿਰਾਇਆ ਲੈ ਲਓ, ਬਸ ਤੁਸੀਂ ਇਹਨੂੰ ਚੜ੍ਹਦੀ ਕਲਾ 'ਚ ਰੱਖਣਾ, ਇਹ ਇਹਨੂੰ ਅਰਦਾਸ ਕਰਨੀ ਇਹਦੇ ਵਾਸਤੇ, ਠੀਕ ਹੈ? ਇਹ ਵੀ ਤੁਹਾਡਾ ਬੱਚਾ ਹੀ ਹੈ।
ਵਾਹਿਗੁਰੂ ਕਰੂ ਜੀ, ਵਾਹਿਗੁਰੂ।
ਮਾਲਕ ਸਭ ਦੀ ਕਿਰਪਾ ਕਰੇ। ਬੇਟਾ ਸਮਝਾਓ ਬਾਪੂ ਜੀ ਨੂੰ ਸਾਰਾ। ਹੁਣ ਇਹਦੇ ਵਿੱਚ ਤੁਸੀਂ ਦੇਖੋ, ਸਿਰਫ ਇੱਕ ਗਾਈਡੈਂਸ ਦੀ ਲੋੜ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ, ਸਾਡੀ ਇਹ ਵੀਡੀਓ ਘਰ ਘਰ ਪਹੁੰਚਾਓ। ਕਿਸੇ ਵੀ ਵੀਰ ਭੈਣ ਨੂੰ ਕੋਈ ਮੈਡੀਕਲੀ ਕੋਈ ਗਾਈਡੈਂਸ ਦੀ ਲੋੜ ਹੈ, ਜ਼ਰੂਰ ਆਓ ਇੱਥੇ। ਦੇਖੋ ਬਾਪੂ ਕਿਵੇਂ ਕਿੰਨੀ ਆਸ ਦੇ ਵਿੱਚ ਆਪਣੇ ਬੱਚੇ ਨਹੀਂ ਪੁੱਛਦੇ, ਕਿਤੋਂ ਪਤਾ ਕਰਕੇ ਧੱਕੇ ਖਾ ਕੇ ਬਾਪੂ ਇੱਥੇ ਆਇਆ। ਅਗਲਾ ਬਾਪੂ ਫੇਰ ਆ ਗਿਆ, ਮਰੀਜ਼ ਫੇਰ ਬੈਠੇ ਨੇ। ਤੁਸੀਂ ਆਇਆ ਕਰੋ, ਫ੍ਰੀ ਹੈ ਯਾਰ ਇੱਥੇ ਆਣਾ ਬਹਿਣਾ, ਆ ਕੇ ਬਹਿ ਹੀ ਜਾਓ ਸਾਡੇ ਨਾਲ, ਕੋਈ ਪੈਸੇ ਨਹੀਂ ਲੱਗਦੇ ਬਹਿਣ ਦੇ। ਮਾਡਲ ਟਾਊਨ ਲੁਧਿਆਣੇ ਸ਼ਾਮੀ ਸੱਤ ਤੋਂ ਨੌ ਰੋਜ਼ ਬਿਨ ਨਾਗਾ ਅਸੀਂ ਬੈਠਦੇ ਹਾਂ। ਆਓ ਸਾਡੀ ਟੀਮ ਦੇ ਮੈਂਬਰ ਬਣੋ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਹ ਲੋਕ ਸੇਵਾ ਦੇ ਕੰਮ ਦੇ ਵਿੱਚ ਜ਼ਰੂਰ ਯੋਗਦਾਨ ਪਾਓ। ਬਾਪੂ ਵਿਚਾਰੇ ਕੋ ਦੇਖੋ, ਧਿਆਨ ਨਾਲ ਬੇਟਾ, ਫੜ ਲਓ ਫੜ ਲਓ। ਦੇਖੋ ਬਾਪੂ ਕੋ ਬੈਠਿਆ ਵੀ ਨਹੀਂ ਜਾਂਦਾ, ਕੀ ਹਾਲਾਤ ਨੇ। ਅਰਦਾਸ ਕਰਿਓ ਬਾਪੂ ਵਾਸਤੇ ਕਿ ਇੱਦਾਂ ਦੀ ਔਲਾਦ ਕਿਸੇ ਨੂੰ ਨਾ ਮਿਲੇ, ਚੰਗੀ ਔਲਾਦ ਮਿਲੇ। ਇੰਨੇ ਚੰਗੇ ਕਰਮ ਕਰੋ, ਜਵਾਨੀ 'ਚ ਕਰਮ ਕਰਨੇ ਪੈਣੇ ਚੰਗੇ, ਤਾਂ ਹੀ ਔਲਾਦ ਚੰਗੀ ਨਿਕਲੇਗੀ।
ਜਵਾਨੀ 'ਚ ਆਪਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ, ਬੁਢਾਪੇ 'ਚ ਫਿਰ ਕਿੱਥੋਂ ਕਰਮ ਤਾਂ ਭੁਗਤਣੇ ਹੀ ਪੈਣੇ। ਹੁਣ ਨਾ ਜਾਣੇ ਕਿਹੜੇ ਕਰਮ ਨੇ ਬਾਪੂ ਦੇ। ਚਲੋ ਬਾਪੂ ਦੇ ਛੱਡੋ, ਸਾਡੇ ਮਾੜੇ ਕਰਮ, ਅਸੀਂ ਆਪਣੇ ਮਾੜੇ ਕਰਮਾਂ ਦਾ ਪ੍ਰਾਸ਼ਚਿਤ ਕਰ ਲਈਏ ਬਾਪੂ ਦੀ ਸੇਵਾ ਕਰਕੇ। ਅਸੀਂ ਵੀ ਕਿਹੜਾ ਬਹੁਤ ਸੁਥਰੇ ਹਾਂ, ਬਸ ਸਾਡੇ ਪਰਦੇ ਪਏ ਹੋਏ ਨੇ ਤਾਂ ਚੱਲੀ ਜਾਂਦੇ ਹਾਂ। ਜਿਸ ਦਿਨ ਸਾਡਾ ਪਰਦਾ ਚੱਕਿਆ ਗਿਆ, ਨੰਗੇ ਹੋ ਗਏ, ਪਤਾ ਲੱਗ ਜਾਏਗਾ ਅਸੀਂ ਵੀ ਕਿੰਨੇ ਕੁ ਦੁੱਧ ਦੁੱਧ ਧੁੱਲੇ ਹਾਂ। ਸਾਰਿਆਂ ਦੇ ਕੋਈ ਨਾ ਕੋਈ ਮਾੜੇ ਕਰਮ ਹੈਗੇ ਨੇ। ਇਸ ਤੋਂ ਪਹਿਲਾਂ ਰੱਬ ਹਿਸਾਬ ਕਿਤਾਬ ਲਵੇ, ਉਸ ਤੋਂ ਪਹਿਲਾਂ ਤੁਸੀਂ ਆਪਣੇ ਉਹ ਮਾੜੇ ਕਰਮਾਂ ਦਾ ਪ੍ਰਾਸ਼ਚਿਤ ਕਰ ਲਓ ਲੋਕਾਂ ਦੀ ਸੇਵਾ ਕਰਕੇ। ਇੱਕ ਇਹੀ ਜ਼ਰੀਆ ਹੈ ਆਪਣੇ ਮਾੜੇ ਕਰਮ ਕੱਟਣ ਦਾ, ਹੋਰ ਕੋਈ ਜ਼ਰੀਆ ਨਹੀਂ। ਤਾਂ ਆਓ ਰਲ ਮਿਲ ਕੇ ਆਪਾਂ ਇਹਨਾਂ ਦੀ ਮਦਦ ਕਰੀਏ। ਕਿਸੇ ਨੂੰ ਦਵਾਈ ਲੈ ਦਿਓ, ਕਿਸੇ ਦਾ ਇਲਾਜ ਕਰਾ ਦਿਓ, ਕਿਸੇ ਟੈਸਟ ਕਰਾ ਦਿਓ, ਜਿੰਨੀ ਹੋ ਸਕੇ ਤਿਲ ਫੁੱਲ ਸੇਵਾ ਜ਼ਰੂਰ ਪਾਓ। ਧੰਨਵਾਦ।